ਜਦੋਂ ਸਾਡੇ ਗਰੁੱਪ ਦੀ ਨੰਬਰ ਆਇਆ ਤੇ ਉਸ ਟਾਈਮ ਜੋ ਰਾਸ਼ਟਰਪਤੀ ਚੇਂਜ ਸੀ, ਉਹਨੇ ਨਵਾਂ ਰੂਲ ਬਣਾਇਆ ਸੀ ਵੀ ਜੇ ਕੋਈ ਬਾਰਡਰ ਕ੍ਰੋਸ ਕਰਦਾ, ਮੇਰਾ ਗੋਲੀ ਦਾ ਆਰਡਰ ਆ।
ਹੂੰ। ਹੂੰ। ਹੂੰ।
ਤੇ ਜਦੋਂ ਅਸੀਂ ਫਿਰ ਬਾਰਡਰ ਕ੍ਰੋਸ ਕੀਤਾ ਪਨਾਮਾ ਦਾ, ਅੱਗੇ ਆਰਮੀ ਨੇ ਫਿਰ ਗੋਲੀ ਚਲਾਤੀ।
ਹੂੰ। ਹੂੰ।
ਅਸੀਂ ਉਸ ਰਾਤ ਫਿਰ ਉੱਥੇ ਹੀ ਪਹਾੜੀ 'ਤੇ, ਸਾਡੇ ਨਾਲ ਡੌਂਕਰ ਸਨ, ਉਹ ਸਾਨੂੰ ਉੱਥੇ ਹੀ ਛੱਡ ਕੇ ਭੱਜ ਗਏ।
ਹੂੰ। ਹੂੰ।
ਤੇ ਸਾਨੂੰ ਪਤਾ ਹੈ ਨਹੀਂ ਸੀ ਹੁਣ ਜਾਣਾ ਕਿੱਥੇ ਆ।
ਹੂੰ।
ਅਸੀਂ ਫਿਰ ਰਾਤ ਪਹਾੜੀ 'ਤੇ ਹੀ, ਮਤਲਬ ਬਰਸਾਤ ਹੁੰਦੀ ਸੀ, ਪੂਰਾ ਬੱਦਲ ਵੀ ਲਿਸ਼ਕਦਾ ਸੀ, ਪਰ ਸਾਰੀ ਰਾਤ ਅਸੀਂ ਉੱਥੇ ਕੱਢੀ।
ਹੂੰ। ਹੂੰ।
ਸਵੇਰੇ ਪਨਾਮਾ ਆਰਮੀ ਆਈ ਉੱਥੇ ਤੇ ਸਾਨੂੰ ਉਹਨਾਂ ਵਾਪਸ ਕੋਲੰਬੀਆ ਭੇਜਿਆ।
ਹੂੰ। ਹੂੰ।
ਤੇ ਫਿਰ ਅਸੀਂ ਅਗਲੇ ਦਿਨ ਦੁਬਾਰਾ ਤੋਂ ਚੱਲੇ, ਦੁਬਾਰਾ ਉਹ ਆਪਣੀ ਜਰਨੀ ਕੀਤੀ ਤੇ ਨਿਕਲੇ ਜਦੋਂ, ਫਿਰ ਸਾਨੂੰ ਛੇ ਦਿਨ ਲੱਗ ਗਏ ਪਨਾਮਾ ਕ੍ਰੋਸ ਕਰਦੇ।
ਹੂੰ। ਹੂੰ। ਕਹਿਣ ਦਾ ਭਾਵ ਇਹ ਹੈ ਵੀ ਡੌਂਕਰ ਸਿਰਫ ਤੁਹਾਡੀ ਇੰਨੀ ਕੁ ਜ਼ਿੰਮੇਵਾਰੀ ਲੈਂਦੀ ਹੈ ਵੀ ਰਸਤਾ ਦਿਖਾਉਣ ਦੀ, ਕੋਈ ਜਾਨ ਮਾਲ ਦੀ ਕੋਈ ਹੈ ਨਹੀਂ ਉਹਨਾਂ ਦੀ ਆਪਦੀ ਜ਼ਿੰਮੇਵਾਰੀ ਕੋਈ ਡੌਂਕਰਾਂ ਦੀ।
ਹਾਂਜੀ ਭਾਜੀ, ਡੌਂਕਰ ਸਿਰਫ ਆਪਣੇ ਨਾਲ ਇੱਕ ਪਹਾੜੀ ਕ੍ਰੋਸ ਕਰਾਉਂਦਾ। ਆਪਾਂ ਆਖ ਤੇ ਦਿੰਦੇ ਹਾਂ ਵੀ ਤਿੰਨ ਪਹਾੜੀਆਂ ਨੇ, ਪਹਾੜੀਆਂ ਤਿੰਨ ਨਹੀਂ, ਪਹਾੜੀਆਂ ਬੜੀਆਂ ਨੇ।
ਹੂੰ। ਹੂੰ। ਹੂੰ।
ਤੇ ਡੌਂਕਰ ਸਿਰਫ ਇੱਕ ਪਹਾੜੀ ਕ੍ਰੋਸ ਕਰਾ ਕੇ ਆਪਣੇ ਨਾਲ, ਤੇ ਡੌਂਕਰ ਦਾ ਕੰਮ ਹੈ ਵਾਪਸ ਆ ਜਾਣਾ।
ਹੂੰ। ਹੂੰ।
ਆਪਣੇ ਜੋ ਆਪਾਂ ਇੱਕ ਹਿਸਾਬ ਲਾਣਾ ਵੀ ਰਾਤ ਨਾ ਨੀਲੀਆਂ ਪੱਟੀਆਂ ਬੱਝੀਆਂ ਹੁੰਦੀਆਂ ਲਿਫਾਫੇ, ਤੇ ਉਹਨਾਂ ਨੂੰ ਵੇਖ ਵੇਖ ਕੇ ਆਪਾਂ ਸਾਰਾ ਪਨਾਮਾ ਕ੍ਰੋਸ ਕਰਨਾ ਹੁੰਦਾ।
ਹੂੰ। ਹੂੰ।
ਤੇ ਉਹ ਰਾਹ ਮੁਸ਼ਕਿਲ ਵਾਲਾ ਤਾਂ ਹੈਗਾ ਹੀ ਹੈ, ਪਹਾੜੀਆਂ ਵੀ ਆਉਂਦੀਆਂ, ਤਿਲਕਣ ਵੀ ਹੈ, ਮੀਂਹ ਵੀ ਪੈਂਦਾ ਆ, ਸੱਪ ਸਲੂੰਗੜਾ ਵੀ ਬੜਾ ਆ, ਹਰੇਕ ਤਰ੍ਹਾਂ ਦੀ ਮਤਲਬ ਜ਼ੋਰ ਜਾਤੀ ਹੁੰਦਾ, ਸਾਰਾ ਕੁਝ ਮਿਲਦਾ ਉੱਥੇ ਆਪਾਂ ਨੂੰ।
ਹੂੰ। ਹੂੰ। ਕੋਈ ਜਿਵੇਂ ਤੁਸੀਂ ਕਹਿੰਦੇ ਹੋ ਗੋਲੀਬਾਰੀ ਹੋਈ ਸੀ, ਕੋਈ ਤੁਹਾਡਾ ਕੋਈ ਬੰਦਾ ਕੋਈ ਫੱਟੜ ਤਾਂ ਨਹੀਂ ਹੋਇਆ ਕੋਈ ਇੱਦਾਂ ਦਾ?
ਨਹੀਂ ਭਾਈ, ਫੱਟੜ ਨਹੀਂ ਹੋਇਆ, ਮਤਲਬ ਕਿ ਮੁੰਡਿਆਂ ਨੂੰ ਦੌਰੇ ਪਏ, ਦੰਦਲਾਂ ਪਈਆਂ ਉੱਥੇ।
ਹੂੰ।
ਆਹ ਚੀਜ਼ ਬੰਦਾ ਸਹਿਮ ਜਾਂਦਾ, ਗੋਲੀ ਚੱਲ ਗਈ ਤੇ ਮੀਂਹ ਪੈਣ ਡਿਆ, ਜੰਗਲ 'ਚ ਫਸੇ ਆ, ਕੋਈ ਸਾਧਨ ਵੀ ਹੈ ਨਹੀਂ, ਫੋਨ ਵੀ ਨਹੀਂ ਹੋ ਸਕਦਾ ਕਿਸੇ ਨੂੰ, ਤੇ ਬੰਦਾ ਆਹ ਚੀਜ਼ ਤੋਂ ਫਿਰ ਬੜਾ ਡਰ ਜਾਂਦਾ।
ਹੂੰ। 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 ਹੂੰ।
ਇਹ ਚੱਕਰ 'ਚ ਨਾ ਫਿਰ ਦੌਰੇ ਹੈ ਨਾ, ਹੋਰ ਮੁਸੀਬਤਾਂ ਤਾਂ ਆਉਂਦੀ ਭਾਈ ਫਿਰ ਜੰਗਲਾਂ 'ਚ।
ਪ੍ਰਗਟ ਸਿੰਘ ਜੀ, ਅਸੀਂ ਸੁਣਦੇ ਹਾਂ ਕਿ ਮੈਕਸੀਕੋ ਨਾ ਮਾਫੀਆ ਬਹੁਤ ਹੈ ਅਤੇ ਉਹ ਤਸ਼ੱਦਦ ਵੀ ਬਹੁਤ ਕਰਦਾ, ਤੁਹਾਡੇ ਨਾਲ ਕੋਈ ਅਜਿਹੀ ਘਟਨਾ ਵਾਪਰੀ ਹੋਵੇ?
ਹਾਂਜੀ ਭਾਜੀ, ਜਦੋਂ ਅਸੀਂ ਗੁਆਟੇਮਾਲਾ ਤੋਂ ਮੈਕਸੀਕੋ ਐਂਟਰੀ ਕੀਤੀ ਤੇ ਸਾਡੀ ਗੱਲ ਸੀ ਜੀ ਉੱਥੋਂ ਡੋਮੈਸਟਿਕ ਫਲਾਈਟ ਦੀ ਤਿਜਵਾਨਾ ਤੱਕ ਦੀ।
ਹੂੰ। ਹੂੰ।
ਤੇ ਉਸ ਟਾਈਮ ਮੈਕਸੀਕੋ ਦਾ ਰਾਸ਼ਟਰਪਤੀ ਵੀ ਚੇਂਜ ਹੋ ਗਿਆ ਸੀ, ਉਹਨੇ ਫਲਾਈਟਾਂ ਬੰਦ ਕਰਤੀਆਂ।
ਹੂੰ। ਹੂੰ।
ਤੇ ਸਾਨੂੰ ਫਿਰ ਉਹਨਾਂ ਮੈਕਸੀਕੋ ਤੋਂ ਲੈ ਕੇ ਯੂ ਐਸ ਏ ਬਾਰਡਰ ਤੱਕ ਉਹਨਾਂ ਭੇਜਣਾ ਸੀ।
ਹੂੰ।
ਤੇ ਫਿਰ ਉਹਨਾਂ ਬੱਸਾਂ 'ਚ ਜਾਂ ਟੈਂਪੂਆਂ 'ਚ, ਟੈਂਪੂ ਮਤਲਬ ਐਵੇਂ ਦਾ ਸੀ ਜਿੱਦਾਂ ਆਪਣਾ ਛੋਟਾ ਟੈਂਪੂ ਹੁੰਦਾ ਹਾਥੀ ਜਿਹਨੂੰ ਕਹਿੰਦੇ ਨੇ ਆਪਾਂ, ਉਹਦੇ 'ਚ ਮਾਰ ਕੇ ਅੱਸੀ ਬੰਦੇ ਬਹਿੰਦੇ ਆ, ਅਸੀਂ ਉਹਦੇ 'ਚ ਇੱਕ ਸੌ ਅੱਸੀ ਬੰਦੇ ਗਏ।
ਹੂੰ। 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 ਹੂੰ।
ਮਤਲਬ ਇੱਕ ਲੱਤ 'ਤੇ ਖਲੋ ਕੇ ਨੌ ਘੰਟੇ ਗੱਡੀ ਚੱਲੀ।
ਹੂੰ।
ਫਿਰ ਅੱਗੇ ਗਏ, ਅੱਗੇ ਟੈਂਪੂ ਸੀ, ਉਹ ਬਿਲਕੁਲ ਹੀ ਸੀਲ ਬੰਦ ਸੀ, ਉਹਦੇ ਛੱਤ 'ਚ ਮੋਰੇ ਹਨ।
ਹੂੰ। ਹੂੰ।
ਉਸ ਤੋਂ ਬਾਅਦ ਉਹਨੂੰ ਭਾਜੀ ਅੱਗੋਂ ਮਾਫੀਆ ਦਾ ਨਾ ਮਤਲਬ ਇੱਕ ਨਾ ਏਰੀਆ ਹੁੰਦਾ, ਜਿਵੇਂ ਅੱਧਾ ਏਰੀਆ ਮੇਰਾ, ਅੱਧਾ ਦੂਜੇ ਦਾ, ਅੱਧਾ ਤੀਜੇ ਦਾ।
ਹੂੰ।
ਉਹ ਜਦੋਂ ਪਹਿਲੇ ਮਾਫੀਆ ਕੋਲ ਗਏ ਆ, ਸਾਡੇ ਨੌਕਰਾਂ ਨੂੰ ਪੈਸੇ ਦਿੱਤੇ ਹੋਏ ਹਨ, ਉਹ ਤੋਂ ਸੇਫ ਨਿਕਲ ਗਏ।
ਹੂੰ। ਹੂੰ।
ਦੂਜੇ ਮਾਫੀਆ ਕੋਲ ਸਾਡੀ ਅਮਾਊਂਟ ਨਹੀਂ ਸੀਗੀ ਹੋਈ, ਉਹਨੇ ਫਿਰ ਸਾਨੂੰ ਚੱਕ ਲਿਆ।
ਹੂੰ। ਹੂੰ। ਹੂੰ।
ਉਹਨੇ ਰੱਖਿਆ ਸਾਨੂੰ ਚਾਰ ਦਿਨ ਆਪਣੀ ਕਸਟਡੀ 'ਚ।
ਤੇ ਉਹਦਾ ਸਿਸਟਮ ਐ ਆ, ਉਹ ਮਾਫੀਆ ਪੁਲਿਸ ਵਾਲੀ ਵਰਦੀ ਪਾਈ ਹੁੰਦੀ ਹੈ।
ਹੂੰ।
ਸਮਝ ਹੀ ਨਹੀਂ ਆਉਂਦੀ ਬੰਦੇ ਨੂੰ ਮਾਫੀਆ ਕਿ ਪੁਲਿਸ ਵਾਲਾ, ਕੀ ਹਿਸਾਬ ਕਿਤਾਬ ਹੈ ਕਿ ਆਰਮੀ ਹੈ।
ਹੂੰ।
ਤੇ ਉਸ ਤੋਂ ਬਾਅਦ ਉਹਨਾਂ ਸਾਡੇ ਫੋਨ ਫਾਨ ਸਾਰਾ ਕੁਝ ਲੈ ਲਏ ਤੇ ਸਾਡਾ ਪਾਸਪੋਰਟ ਵੀ ਲੈ ਗਏ, ਮਤਲਬ ਕਿ ਉਹ ਬੈਗ ਸਾਰਾ ਕੁਝ ਖੋਹ ਲਿਆ ਸਾਡੇ ਤੋਂ। ਉਹਨਾਂ ਕੁੱਟਿਆ ਮਾਰਿਆ ਬੜਾ।
ਹੂੰ।
ਤੇ ਫਿਰ ਉਹਨਾਂ ਅੱਗੇ ਦੂਜੇ ਕੋਲ ਹੈਂਡਓਵਰ ਕਰਤਾ।
ਹੂੰ।
ਦੂਜੇ ਨੇ ਫਿਰ ਭਾਜੀ ਉਹਨੇ ਰੱਖਿਆ ਆਪਣੇ ਕੋਲ, ਉਹਨੇ ਵਾਹਵਾ ਦਿਨ ਰੱਖਿਆ, ਇੱਕ ਹਫ਼ਤੇ ਵਾਂਗੂ ਰੱਖਿਆ।
ਹੂੰ।
ਉਹਨਾਂ ਭਾਜੀ ਕੁੱਟਿਆ ਮਾਰਿਆ, ਉਹਨਾਂ ਸਿਰਫ ਘਰ ਇੱਕ ਵਾਰੀ ਗੱਲ ਕਰਾਈ, ਉਹਨਾਂ ਕਿਹਾ ਦੋ ਦੋ ਹਜ਼ਾਰ ਡਾਲਰ ਪਾਓ ਤੁਹਾਨੂੰ ਤਾਂ ਛੱਡਾਂਗੇ ਅਸੀਂ।
ਹੂੰ।
ਫਿਰ ਅਸੀਂ ਘਰੋਂ ਦੋ ਦੋ ਹਜ਼ਾਰ ਡਾਲਰ ਪਵਾਏ ਏਜੰਟ ਦੇ ਥਰੂ।
ਹੂੰ।
ਤੇ ਫਿਰ ਉਹਨਾਂ ਉਸ ਨੂੰ ਕਰੰਟ ਵੀ ਲਾਉਂਦੇ ਹਨ।
ਹੂੰ।
ਤੇ ਉਹ ਭਾਈ ਮਾਫੀਆ ਦਾ ਇਹ ਸਿਸਟਮ ਸੀ, ਉਹ ਜੋ ਰੋਟੀ ਦਿੰਦਾ ਹੁੰਦਾ ਸੀ ਨਾ, ਤੇ ਰੋਟੀ ਦੇਣ ਤੋਂ ਪਹਿਲਾਂ ਗੋਲੀ ਸ਼ੂਟ ਕਰਦਾ ਹੁੰਦਾ ਸੀ ਉਹ ਛੱਤ ਤੇ ਗੋਲੀ ਸ਼ੂਟ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਦਾ ਹੁੰਦਾ ਸੀ, ਕਿਉਂਕਿ ਉਹ ਸਮੈਕ ਵਗੈਰਾ ਪੀਂਦੇ ਹਨ, ਉਹਨਾਂ ਦਾ ਇਹ ਨਹੀਂ ਸੀ ਪਤਾ ਕਿੱਥੋਂ ਫਾਇਰ ਕਰ ਦੇਣਾ, ਕਿੱਥੋਂ ਕੱਢ ਦੇਣਾ ਉਹਨਾਂ।
ਹੂੰ। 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 ਹੂੰ।
ਸਾਡੇ ਸੁੱਤੇ ਸੁੱਤਿਆਂ ਕਈ ਵਾਰੀ ਗੋਲੀਆਂ ਚੱਲ ਜਾਂਦੀਆਂ ਹੁੰਦੀਆਂ ਹਨ, ਬੜਾ ਡਰ ਲੱਗਦਾ ਹੁੰਦਾ ਸੀ ਉਹਨਾਂ ਦੇ ਵਿੱਚ ਵੀ।
ਹੂੰ।
ਤੇ ਖਾਣ 'ਚ ਭਾਜੀ ਸਿਰਫ ਇੱਕ ਆਂਡਾ ਤੇ ਇੱਕ ਬ੍ਰੈਡ ਦਿੰਦੇ ਹੁੰਦੇ ਹਨ, ਮਤਲਬ ਭੁੱਖਾ ਵੀ ਮਾਰਨਾ ਤੇ ਜਿਉਂਦਾ ਵੀ ਛੱਡਣਾ ਬੰਦੇ ਨੂੰ। ਆਹ ਸਿਸਟਮ ਸੀ ਮਾਫੀਆ ਦਾ।
ਇੰਨਾ ਤਸ਼ੱਦਦ ਕਰਦੇ ਆ।
ਹਾਂਜੀ, ਪਰ ਉਹਨਾਂ ਕੁੱਟਿਆ ਭਾਜੀ ਬੜਾ, ਕਰੰਟ ਵੀ ਉਹਨਾਂ ਬੜਾ ਲਾਇਆ, ਮਤਲਬ ਜਿੰਨੀ ਉਹਨਾਂ ਹੋਇਆ ਉਹਨਾਂ ਉਨਾ ਹੀ ਕੀਤਾ, ਪੂਰਾ ਤਸੱਲੀਆਂ ਕਰਾਈਆਂ ਉਹਨੇ ਆਪਣੀਆਂ।
ਹੂੰ।
ਤੇ ਉਸ ਤੋਂ ਬਾਅਦ ਸਾਨੂੰ ਇੱਕ ਬੱਸ ਸਟੈਂਡ ਤੇ ਛੱਡ ਗਏ।
ਹੂੰ।
ਬੱਸ ਸਟੈਂਡ ਤੋਂ ਬਾਅਦ ਫਿਰ ਸਾਨੂੰ ਡੋਂਕਰ ਨੇ ਚੱਕਿਆ।
ਹੂੰ।
ਫਿਰ ਉਹਨੇ ਸਾਨੂੰ ਦੋ ਦਿਨਾਂ ਬਾਅਦ ਸਾਨੂੰ ਫਿਰ ਉਹਨੇ ਬਾਰਡਰ ਕ੍ਰਾਸ ਕਰਾਤਾ।
ਪੈਸੇ ਲਾ ਕੇ ਤੁਸੀਂ ਤਸ਼- ਤਸ਼ੱਦਦ ਖਰੀਦਿਆ।
ਹਾਂਜੀ, ਪੈਸੇ ਲਾ ਕੇ ਮੁੱਲ ਮੁੱਲ ਖਰੀਦਣ ਵਾਲਾ ਕੰਮ ਕੀਤਾ ਭਾਜੀ।
ਸਕਦੇ ਹਾਂ।
ਇਹ ਉਦੋਂ ਚੇਤਾ ਆਉਂਦਾ ਜਦੋਂ ਬੰਦਾ ਭਾਈ ਵਾਪਸ ਪਰਤਦਾ ਆ, ਜੇ ਬੰਦਾ ਫਸ ਜਾਂਦਾ ਆ।
ਹੂੰ।
ਤੇ ਜੇ ਅੱਜ ਬਾਈ ਚਾਂਸ ਜੇ ਕਿਤੇ ਅਮਰੀਕਾ ਨਿਕਲੇ ਹੁੰਦੇ, ਕਮਾਈ ਕਰਦੇ ਹੁੰਦੇ, ਭਾਈ ਦਿਨ ਚੇਤਾ ਭੁੱਲ ਜਾਂਦੇ ਬੰਦੇ ਨੂੰ।
ਜਦੋਂ ਪਨਾਮਾ ਪਾਰ ਕਰ ਗਏ, ਅਮਰੀਕਾ ਦਾ ਬਾਰਡਰ ਕ੍ਰਾਸ ਕਰਨ ਲੱਗੇ ਹੋ, ਤੇ ਉੱਥੇ ਫਿਰ ਕਿਸੇ ਨੇ ਕੋਈ ਚੈਕਿੰਗ ਵਗੈਰਾ ਕੀਤੀ ਹੈ ਤੁਹਾਨੂੰ, ਕੈਂਪ ਵਗੈਰਾ 'ਚ ਰੱਖਿਆ ਹੋਵੇ ਅਮਰੀਕਾ?
ਹਾਂਜੀ, ਜਦੋਂ ਅਸੀਂ ਮੈਕ- ਮੈਕਸੀਕੋ ਤੋਂ ਯੂ ਐਸ ਏ ਦਾ ਬਾਰਡਰ ਕ੍ਰਾਸ ਕੀਤਾ ਆ, ਯੂ ਐਸ ਏ 'ਚ ਐਂਟਰ ਹੋਏ ਆ, ਅੱਗੇ ਉਹਨਾਂ ਦੀ ਬਾਰਡਰ ਪੈਟਰੋਲਿੰਗ ਵਾਲਿਆਂ ਦੀ ਗੱਡੀ ਆਉਂਦੀ ਹੈ, ਸਾਨੂੰ ਇੱਕ ਛੋਟੇ ਜਿਹੇ ਕੈਂਪ 'ਚ ਲੈ ਜਾਂਦੇ ਆ, ਜਿੱਥੇ ਸਾਡੇ ਸਾਰੀ ਚੈਕਿੰਗ ਕਰਦੇ ਆ, ਸਾਡਾ ਫੋਨ ਵਗੈਰਾ ਲੈ ਲੈਂਦੇ ਉਹ।
ਹੂੰ। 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 ਹੂੰ।
ਤੇ ਚੈਕਿੰਗ ਕਰਕੇ ਉਸ ਤੋਂ ਬਾਅਦ ਸਾਨੂੰ ਆਪਣੀ ਉਹ ਸੈਕਿੰਡ ਪੋਸਟ ਤੇ ਲੈ ਆਉਂਦੇ ਆਪਣੀ ਤੇ, ਚੈੱਕ ਪੋਸਟ ਹੁੰਦੀ ਉਹਨਾਂ ਦੀ।
ਹੂੰ। ਹੂੰ ਹੂੰ
ਉੱਥੇ ਆਉਣ ਤੋਂ ਬਾਅਦ ਸਾਨੂੰ ਆਂਦੇ ਵੀ ਤੁਸੀਂ ਇੱਕ ਸਿੰਗਲ ਕੱਪੜੇ 'ਚ ਰਹਿਣਾ, ਜੇ ਲਵਰ ਆ ਤੇ ਜਾਂ ਇੱਕ ਟੀ ਸ਼ਰਟ ਆ।
ਹੂੰ।
ਉੱਥੇ ਉਹਨਾਂ ਮਾਈਨਸ ਕਰ ਦੇਣਾ ਟੈਂਪਰੇਚਰ ਤੇ ਡਬਲ ਏਸੀ ਚੱਲਦਾ।
ਹੂੰ। ਹੂੰ।
ਕਮਰੇ 'ਚ ਬੰਦੇ ਮਸਾਂ ਵੀਹ ਕੁ ਹੁੰਦੇ ਆ, ਵੀਹ ਤੋਂ ਵੱਧ ਬੰਦੇ ਨਹੀਂ ਹੁੰਦੇ।
ਹੂੰ।
ਸਿਰਫ ਉਹਨਾਂ ਇੱਕ ਜੂਸ ਦੇਣਾ ਤੇ ਇੱਕ ਲੇਜ਼ ਦਾ ਪੈਕਟ।
ਹੂੰ।
ਦੋ ਦਿਨ ਆਪਣੀ ਕਸਟਡੀ 'ਚ ਰੱਖਦੇ ਉਹ।
ਹੂੰ।
ਤੇ ਸਟੀਲ ਦੀ ਪੇਪਰ ਪੰਨੀ ਜੀ ਮਿਲਦੀ ਉਹ, ਪੇਪਰ ਪ੍ਰੋਫਾਈਲ ਕਹਿ ਦਿੰਦੇ ਉਹਨੂੰ ਆਪਾਂ।
ਹੂੰ। ਹੂੰ।
ਉਹ ਬੰਦਾ ਖੜਕੇ 'ਚ ਨਹੀਂ ਸੌਂ ਸਕਦਾ ਉੱਥੇ, ਤੇ ਇੱਕ ਠੰਡ 'ਚ ਬੰਦਾ ਸੋ ਹੀ ਨਹੀਂ ਸਕਦਾ ਉੱਥੇ ਉਹਨਾਂ ਦੀ।
ਹੂੰ।
ਤੇ ਉਹ ਕਸਟਡੀ ਆਪਣੀ ਖਤਮ ਕਰਦੇ ਆ ਦੋ ਦਿਨਾਂ 'ਚ ਉਹ, ਜਿੱਥੇ ਆਪਣੇ ਫਿੰਗਰ ਲੈਂਦੇ ਆ ਤੇ ਆਪਣੀ ਫੋਟੋ ਵਗੈਰਾ ਖਿੱਚਦੇ ਆ।
ਹੂੰ।
ਉਸ ਤੋਂ ਬਾਅਦ ਉਹ ਦੂਜੀ ਚੈੱਕ ਪੋਸਟ 'ਚ ਆਪਾਂ ਨੂੰ ਅੱਗੇ ਰਿਸੀਵ ਕਰ ਦਿੰਦੇ ਆ।
ਹੂੰ।
ਉੱਥੇ ਕਈਆਂ ਨੂੰ ਨੌ ਦਿਨ ਰੱਖਦੇ ਆ, ਕਈਆਂ ਨੂੰ ਸੱਤ ਦਿਨ ਰੱਖਦੇ ਆ। ਸਾਨੂੰ ਉੱਥੇ ਨੌ ਦਿਨ ਰੱਖਿਆ ਗਿਆ।
ਹੂੰ।
ਉੱਥੇ ਉਹਨਾਂ ਸਾਡਾ ਐਡਰੈਸ ਲਿਆ, ਜਿਹੜੇ ਐਡਰੈਸ 'ਤੇ ਅਸੀਂ ਜਾਣਾ ਸੀ ਅਮਰੀਕਾ।
ਹੂੰ। ਹੂੰ।
ਉਸ ਤੋਂ ਬਾਅਦ ਸਾਡੇ ਕੋਲ ਪਾਸਪੋਰਟ ਨਹੀਂ ਸੀ ਹੈਗੇ ਬਾਰਡਰ ਕ੍ਰੋਸ ਕਰਨ ਲੱਗਿਆ।
ਹੂੰ।
ਇਸ ਲਈ ਸਾਡੀ ਪੁੱਛਗਿੱਛ ਚਲੋ ਕਰਦੇ, ਉਹਨਾਂ ਦਾ ਕੰਮ ਹੈ ਜਾਂ ਕੁਛ। ਪੁੱਛਗਿੱਛ ਕੀਤੀ ਅਤੇ ਉਹਨਾਂ ਵੀ ਨੌ ਦਿਨ ਸਾਨੂੰ ਰੱਖਿਆ ਆਪਣੀ ਕਸਟਡੀ 'ਚ।
ਹਾਂ।
ਉਹਨਾਂ ਵੀ ਕੁਛ ਨਹੀਂ, ਮਤਲਬ ਉਹੀ ਲੇਸ ਅਤੇ ਕੋਈ ਫਰੂਟੀ ਅਤੇ ਕੋਈ ਸੇਬ।
ਹੂੰ। ਹੂੰ।
ਉਹਨਾਂ ਦਾ ਇਹ ਕੰਮ ਸੀ, ਦੋ ਘੰਟਿਆਂ ਬਾਅਦ ਖਾਣ ਨੂੰ ਦੇ ਗਏ, ਦੋ ਘੰਟਿਆਂ ਬਾਅਦ ਸਫਾਈ ਵਾਸਤੇ ਆ ਗਏ, ਦੋ ਘੰਟਿਆਂ ਬਾਅਦ ਆਪਣੀ ਹਾਜ਼ਰੀ ਅਟੈਂਡੈਂਸ ਹੁੰਦੀ ਇੱਕ ਉੱਥੇ, ਆਪਣਾ ਨੰਬਰ ਮਿਲਿਆ ਹੁੰਦਾ, ਉਹ ਚੀਜ਼ ਕਰਦੇ ਆ।
ਹੂੰ।
ਮਤਲਬ ਉਹਨਾਂ ਐਂ ਵੀ ਉਹਨਾਂ ਟੌਰਚਰ ਕਰਨਾ, ਉਹਨਾਂ ਸੌਣ ਨਹੀਂ ਦੇਣਾ ਆਪਾਂ ਨੂੰ, ਉਹਨਾਂ ਦਾ ਸਿਸਟਮ ਆ।
ਹੂੰ।
ਉਸ ਤੋਂ ਬਾਅਦ ਨੌ ਦਿਨਾਂ ਤੋਂ ਬਾਅਦ ਸਾਨੂੰ ਫਿਰ ਉਹਨਾਂ ਕੈਂਪ 'ਚ ਸ਼ਿਫਟ ਕੀਤਾ। ਕੈਂਪ ਸੀਗਾ ਅਤੇ ਚਲੋ ਇੱਕ ਮਹੀਨਾ ਉਹਨਾਂ ਕੈਂਪ 'ਚ ਰੱਖਿਆ। ਇੱਕ ਮਹੀਨੇ ਤੋਂ ਬਾਅਦ ਉਹਨਾਂ ਫਿਰ ਜੇਲ੍ਹ 'ਚ ਸ਼ਿਫਟ ਕਰਤਾ।
ਹੂੰ।
ਜੇਲ੍ਹ 'ਚ ਮੈਂ ਪੂਰੇ ਛੇ ਮਹੀਨੇ ਲਾ ਕੇ ਆਇਆ ਭਾਜੀ।
ਹੂੰ।
ਅਤੇ ਜਿਹੜਾ ਜੇਲ੍ਹ ਦਾ ਸਿਸਟਮ ਸੀਗਾ, ਜੇਲ੍ਹ ਦਾ ਐਂ ਸੀਗਾ ਵੀ ਮੈਂ ਤਿੰਨ ਬਾਏ ਦਸ ਕਮਰਾ ਸੀਗਾ, ਨਾਲ ਹੀ ਅੱਗੇ ਟੋਇਲਟ ਸੀਟ ਸੀ ਉਹਦੇ।
ਹੂੰ। ਹੂੰ। ਹੂੰ।
ਕੋਈ ਬਾਰੀ ਨਹੀਂ, ਕੋਈ ਵਿੰਡੋ ਨਹੀਂ, ਕੋਈ ਕੁਛ ਨਹੀਂ, ਸਿਰਫ ਗੇਟ 'ਚ ਛੋਟੀ ਜਿਹੀ ਵਿੰਡੋ ਸੀ, ਬਾਹਰ ਔਫਿਸਰ ਦਿਸਦਾ ਹੁੰਦਾ ਸੀ ਜਿਹੜਾ ਰੋਟੀ ਦੇ ਕੇ ਜਾਂਦਾ ਹੁੰਦਾ ਸੀ।
ਹੂੰ। ਹੂੰ।
ਤਿੰਨ ਟਾਈਮ ਸਾਨੂੰ ਖਾਣ ਨੂੰ ਦਿੰਦੇ ਹਨ ਉੱਥੇ।
ਹੂੰ।
ਅਤੇ ਜਦੋਂ ਦਾ ਮੈਂ ਕੈਂਪ 'ਚ ਗਿਆ ਅਤੇ ਜਦੋਂ ਮੈਂ ਡਿਪੋਰਟ ਹੋਇਆ, ਮੈਂ ਉੱਦਣ ਧੁੱਪ ਵੇਖੀ, ਮੈਨੂੰ ਬਾਹਰ ਨਹੀਂ ਕੱਢਿਆ ਉਹਨਾਂ।
ਹੂੰ। ਹੂੰ। ਫਿਰ ਯਾਦ ਨਹੀਂ ਸੀ ਆਉਂਦੀ ਘਰ ਦੀ ਜਦੋਂ ਫਿਰ ਤਿੰਨ ਬਾਏ ਰੂਮ 'ਚ ਤੁਸੀਂ ਇੰਨੇ 'ਚ ਰਹੇ ਹੋ ਤੇ ਘਰੇ ਤਾਂ ਆਪਾਂ ਪੱਕੀ ਪਕਾਈ ਖਾਂਦੇ ਹਾਂ, ਫਿਰ ਉਹਦੇ 'ਚ ਹੁੰਦਾ ਨਹੀਂ ਸੀਗਾ ਵੀ ਇਹ ਤਾਂ ਕਿੱਥੇ ਪੰਗਾ ਲੈ ਲਿਆ?
ਹਾਂਜੀ ਭਾਜੀ, ਫਿਰ ਯਾਦ ਤਾਂ ਵੇਖੋ ਆਉਂਦੀ ਏ। ਕੋਈ ਦਿਨ, ਕੋਈ ਵੀ ਦਿਨ ਨਹੀਂ ਜਿਹੜਾ ਰੋ ਕੇ ਨਾ ਗਿਆ ਹੋਵੇ।
ਹੂੰ। ਹੂੰ।
ਦਿਨ ਬੀਤ ਤੇ ਗਏ ਚਲੋ ਰੋ ਕੇ ਹੱਸ ਕੇ, ਪਰ ਦਿਲ 'ਚ ਉਮੀਦ ਸੀ ਕਿ ਅਮਰੀਕਾ ਨਿਕਲਾਂਗੇ।
ਹੂੰ।
ਇੱਕ ਹੁੰਦੀ ਨਾ ਬੰਦੇ ਨੂੰ ਵੀ ਹਾਂ ਵੀ ਪਹੁੰਚੇ ਤੇ ਨਿਕਲਾਂਗੇ, ਉਹ ਚੀਜ਼ ਸੋਚ ਕੇ ਪਰਿਵਾਰ ਵੀ ਚੇਤਾ ਆਉਂਦਾ ਸੀ, ਜੋ ਕੁਛ ਹੈਗਾ ਸੀ, ਚਲੋ ਠੀਕ ਆ, ਆਹ ਚੀਜ਼ ਸੋਚ ਕੇ ਬੈਠੇ ਹਾਂ ਵੀ ਅਮਰੀਕਾ ਨਿਕਲਾਂਗੇ ਨਿਕਲਾਂਗੇ।
ਹੂੰ। ਹੂੰ। ਅੱਛਾ, ਫਿਰ ਜਦੋਂ ਤੁਸੀਂ ਹੁਣ ਛੇ ਮਹੀਨੇ ਤੁਸੀਂ ਜੇਲ੍ਹ 'ਚ ਰਹੇ ਹੋ, ਫਿਰ ਕੱਢਿਆ ਤੁਹਾਨੂੰ, ਫਿਰ ਉਦੋਂ ਬਾਅਦ ਕੀ ਹੋਇਆ ਤੁਹਾਡਾ?
ਉਹਨਾਂ ਮੈਨੂੰ ਦੋ ਦਿਨ ਪਹਿਲਾਂ ਕਹਿ ਤਾ, ਤੁਹਾਡਾ ਨਾ ਕੈਂਪ ਚੇਂਜ ਕਰਾਂਗੇ ਅਸੀਂ ਹੁਣ ਅਤੇ ਤੁਹਾਨੂੰ ਅਦਰ ਫਰਿਜ਼ਮ 'ਚ ਲੈ ਕੇ ਜਾਵਾਂਗੇ ਵੀ ਹੋਰ 'ਚ।
ਹੂੰ। ਹੂੰ।
ਅਤੇ ਨਾਲ ਹੀ ਮੈਨੂੰ ਕਹਿ ਗਏ ਵੀ ਤੁਹਾਨੂੰ ਡਿਪੋਰਟ ਵੀ ਕਰ ਸਕਦੇ ਹਾਂ।
ਹੂੰ।
ਫਿਰ ਦੋ ਦਿਨ ਪਹਿਲਾਂ ਕਿੱਥੇ ਭਾਈ ਕੋਈ ਚੈਨ ਤੇ ਨਾ ਕੋਈ ਖਾਣ ਨੂੰ ਜੀਅ ਕਰੇ।
ਹੂੰ।
ਚਲੋ ਦੋ ਦਿਨ ਬੀਤੇ, ਮੈਨੂੰ ਨਾ ਸ਼ੁੱਕਰਵਾਰ ਕਹਿ ਤਾ ਅਤੇ ਸੋਮਵਾਰ ਆਇਆ ਅਤੇ ਮੈਨੂੰ ਨਾ ਸਵੇਰੇ ਛੇ ਵਜੇ ਉਠਾ ਲਿਆ।
ਹੂੰ। ਹੂੰ।
ਛੇ ਵਜੇ ਉਠਾਇਆ ਅਤੇ ਮੈਨੂੰ ਉੱਥੇ ਏਅਰਪੋਰਟ 'ਤੇ ਲੈ ਆਏ।
ਹੂੰ।
ਏਅਰਪੋਰਟ ਤੱਕ ਵੀ ਭਾਈ ਮੈਂ ਉਮੀਦ ਰੱਖੀ ਵੀ ਹਾਂ ਰਿਲੀਜ਼ ਹੋਵਾਂਗੇ, ਪਰ ਉਹਨਾਂ ਵਾਈਟ ਪਾਸਪੋਰਟ ਉੱਥੇ ਬਣਿਆ ਹੋਇਆ ਸੀ, ਸਾਰਾ ਕੁਛ ਬਣਿਆ ਹੋਇਆ।
ਹੂੰ। ਹੂੰ।
ਉਹਨਾਂ ਫਿਰ ਮੇਰੀ ਡੋਮੈਸਟਿਕ ਫਲਾਈਟ ਕਰਾਈ ਉੱਥੋਂ ਛੋਟੀ ਜਿਹੀ ਦੋ ਘੰਟਿਆਂ ਦੀ।
ਹੂੰ। ਹੂੰ।
ਫਿਰ ਡੋਮੈਸਟਿਕ ਫਲਾਈਟ ਤੋਂ ਬਾਅਦ ਇੱਕ ਹੋਰ ਏਅਰਪੋਰਟ 'ਤੇ ਗਏ ਉੱਥੋਂ, ਉੱਥੋਂ ਮੇਰੀ ਫਿਰ ਡਾਇਰੈਕਟ ਦਿੱਲੀ ਉਹਨਾਂ ਫਲਾਈਟ ਕਰਾਤੀ।
ਹੂੰ। ਤੁਸੀਂ ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਤੁਹਾਨੂੰ, ਵਾਈਟ ਜਿਹੜਾ ਪਾਸਪੋਰਟ ਹੈ ਇਹ ਹੁੰਦਾ ਕੀ ਆ ਇਹਦੇ?
ਵਾਈਟ ਪਾਸਪੋਰਟ ਦਾ ਮਤਲਬ ਸਾਡੇ ਕੋਲ ਜੋ ਆਪਣਾ ਇੰਡੀਆ ਦਾ ਪਾਸਪੋਰਟ ਆ, ਉਹ ਸਾਡੇ ਕੋਲ ਨਹੀਂ ਸੀ ਹੈਗਾ, ਉਹ ਸਾਡੇ ਕੋਲ ਮਾਫੀਆ ਲੈ ਗਿਆ ਸੀ।
ਹੂੰ। ਮਾਫੀ ਲੈ ਗਿਆ।
ਵਾਈਟ ਪਾਸਪੋਰਟ ਦਾ ਮਤਲਬ ਵੀ ਇੰਡੀਆ ਜਾ ਕੇ ਅਸੀਂ ਸਿੰਗਲ ਐਂਟਰੀ ਲੈ ਸਕਦੇ ਹਾਂ ਉਹਦੇ 'ਤੇ, ਅਸੀਂ ਉਹਦੇ 'ਤੇ ਦੁਬਾਰਾ ਟਰੈਵਲ ਨਹੀਂ ਕਰ ਸਕਦੇ ਅਤੇ ਪੰਜਾਂ ਸਾਲਾਂ ਲਈ ਅਮਰੀਕਾ ਦਾ ਬੈਨ ਹੈ ਉਹਦੇ 'ਤੇ।
ਓਕੇ। ਹੂੰ।
ਅੱਛਾ।
ਹਾਂਜੀ।
ਤੁਹਾਨੂੰ ਫਿਰ ਪਾ ਜਿਹੜਾ ਵਾਈਟ ਪਾਸਪੋਰਟ ਦੇ ਕੇ ਵਾਪਸ ਭੇਜਿਆ ਗਿਆ। ਤੇ ਅੱਛਾ, ਕੋਈ ਇੱਦਾਂ ਜਿਹੜੀ ਤੁਸੀਂ ਕਹਿੰਦੇ ਹੋ, ਜਿਹੜੀ ਜਿਵੇਂ ਹੁਣ ਆਪਾਂ ਸੁਣਦੇ ਹਾਂ ਆਮ ਕਰਕੇ ਆਰਮੀ ਦਾ ਜਹਾਜ਼ ਅੰਮ੍ਰਿਤਸਰ ਉਤਰਿਆ ਸੀ ਅਮਰੀਕਾ ਦੀ ਦਾ, ਅਤੇ ਹੋਰ ਵੀ ਦੋ ਤਿੰਨ ਵਾਰੀ ਆਇਆ ਉਹ ਜਹਾਜ਼, ਤੁਸੀਂ ਉਹਦੇ 'ਤੇ ਆਏ ਹੋ ਜਾਂ ਜਿਹੜੀ ਇੱਕ ਆਮ ਫਲਾਈਟ ਆਉਂਦੀ ਉਹਦੇ 'ਤੇ ਆਏ ਹੋ?
ਮੈਂ ਭਾਜੀ ਇੱਕ ਨੋਰਮਲ ਫਲਾਈਟ 'ਤੇ ਆਇਆ, ਜੋ ਰੈਗੂਲਰ ਚੱਲਦੀ ਪੈਸੇਂਜਰ ਫਲਾਈਟ ਆਪਾਂ ਜਿਹਨੂੰ ਆਉਂਦੇ ਹਾਂ।
ਹੂੰ। ਹੂੰ।
ਅਤੇ ਆਰਮੀ ਦੇ ਫਲਾਈਟ ਆਉਂਦੇ ਪਏ ਆ ਜੋ ਬਾਰਡਰ ਹੁਣ ਕ੍ਰੋਸ ਕਰਦੇ ਪਏ ਆ, ਤਜਵਾਨਾ ਜਾਂ ਐਰੀਜ਼ੋਨਾ, ਉਹਨਾਂ ਨੂੰ ਭੇਜ ਰਹੇ ਆ।
ਹੂੰ। ਹੂੰ।
ਫਲਾਈਟਾਂ ਭਾਜੀ ਟੀ ਵੀ 'ਚ ਤਾਂ ਤਿੰਨ ਆਈਆਂ, ਫਲਾਈਟਾਂ ਹੁਣ ਤੱਕ ਸੱਤ ਆ ਗਈਆਂ ਨੇ ਅਸਲ 'ਚ।
ਅੱਛਾ।
ਹਾਂਜੀ, ਸੱਤ ਫਲਾਈਟਾਂ ਆਈਆਂ ਨੇ। ਅਤੇ ਮੈਂ
ਇਹ ਕਿੱਥੇ ਕਿੱਥੇ ਉਤਰੀਆਂ, ਜਾਣਕਾਰੀ ਹੈਗੀ ਤੁਹਾਨੂੰ?
ਹਾਂਜੀ, ਅੰਮ੍ਰਿਤਸਰ ਉਤਰਦੀਆਂ ਰਹੀਆਂ ਸਾਰੀਆਂ।
ਸਾਰੀਆਂ?
ਅਕਤੂਬਰ ਮਹੀਨੇ 'ਚ ਵੀ ਆਈਆਂ ਨੇ ਫਲਾਈਟਾਂ, ਅਕਤੂਬਰ ਤੋਂ ਬਾਅਦ 'ਚ ਹੁਣ।
ਹੂੰ।
ਅਤੇ ਜੋ ਡੇਲੀ ਨੋਰਮਲ ਫਲਾਈਟ ਆਉਂਦੀ ਹੈ, ਡੇਲੀ ਉਹਦੇ 'ਚ ਸੱਤ, ਅੱਠ, ਦਸ ਡੇਲੀ ਬੰਦੇ ਡਿਪੋਰਟ ਕਰ ਰਹੇ ਆ।
ਹੂੰ। ਹੂੰ। ਡਿਪੋਰਟ ਕਰਦੇ ਆ।
ਹਾਂਜੀ।
ਠੀਕ ਹੈ, ਠੀਕ ਹੈ। ਅਤੇ ਦੂਜਾ ਭਾਅ ਜੀ, ਮੈਂ ਇੱਕ ਹੋਰ ਪੁੱਛ ਰਿਹਾ ਸੀ ਤੁਹਾਨੂੰ, ਜਦੋਂ ਤੁਹਾਨੂੰ ਡਿਪੋਰਟ ਕੀਤਾ, ਜਿਵੇਂ ਹੁਣ ਉਹਨਾਂ ਦੇ ਆਪਾਂ ਨੇ ਹੱਥ ਕੜੀਆਂ ਲੱਗੀਆਂ ਦੇਖੀਆਂ ਨੇ ਜਿਹੜੇ ਆਰਮੀ ਵਾਲੇ ਆਏ ਆ, ਤੁਹਾਡੇ ਨਾਲ ਵੀ ਕੋਈ ਇੱਦਾਂ ਦਾ ਬਦਸਲੂਕੀ ਕੀਤੀ ਗਈ ਹੈ? ਕੋਈ ਆਰਮੀ ਦਾ ਬੰਦਾ ਭੇਜਿਆ ਹੋਵੇ ਨਾਲ ਤੁਹਾਡੇ ਉੱਧਰ ਦਾ?
ਆਰਮੀ ਦਾ ਬੰਦਾ ਤਾਂ ਨਹੀਂ ਭਾਜੀ, ਪਰ ਹੱਥ ਖੜੇ ਲਾ ਕੇ ਭੇਜਿਆ ਸਾਨੂੰ ਉਹਨਾਂ।
ਅੱਛਾ।
ਹਾਂਜੀ।
ਅਤੇ ਫਿਰ ਉਹ ਜਦੋਂ ਤੁਸੀਂ ਫਿਰ ਖੋਲ੍ਹ ਨਹੀਂ ਸੀ ਇੱਥੇ, ਫਿਰ ਖੋਲ੍ਹੀ ਕਿਵੇਂ? ਉੱਥੇ ਤਾਂ ਚਲੋ ਤੁਹਾਨੂੰ ਲੌਕ ਕਰਕੇ ਬਿਠਾ ਤਾ, ਫਿਰ ਇੱਧਰ ਆ ਕੇ ਕਿਵੇਂ?
ਉਸ ਤੋਂ ਬਾਅਦ ਭਾਜੀ ਜੋ ਆਪਾਂ ਦਿੱਲੀ ਪਹੁੰਚੇ ਹਾਂ, ਅਤੇ ਫਿਰ ਉਹਨਾਂ ਪਲੇਨ ਵਾਲੀਆਂ ਖੋਲ੍ਹੀਆਂ ਅਤੇ ਆਪਣੇ ਫਿਰ ਵਾਪਸ ਲੈ ਗਏ ਸਾਨੂੰ, ਫਿਰ ਦਿੱਲੀ ਏਅਰਪੋਰਟ 'ਤੇ ਛੱਡਿਆ ਉਹਨਾਂ।
ਹਾਂ। ਹੂੰ। ਹੂੰ।
ਅਤੇ ਉਸ ਤੋਂ ਬਾਅਦ ਜੋ ਦਿੱਲੀ ਏਅਰਪੋਰਟ ਵਾਲਿਆਂ ਫੜਿਆ ਅਤੇ ਇਹਨਾਂ ਸਾਨੂੰ ਫਿਰ ਆਪਣੀ ਬਾਰਾਂ ਘੰਟਿਆਂ ਦੀ ਕਸਟਡੀ 'ਚ ਰੱਖਿਆ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਸਾਨੂੰ ਐਗਜਿਟ ਕਰਾਇਆ ਏਅਰਪੋਰਟ ਤੋਂ ਬਾਹਰ।
ਹੂੰ। ਹੂੰ। ਅੱਛਾ।
ਹਾਂਜੀ।
ਕੋਈ ਹੁਣ ਕੋਈ ਤੁਹਾਡੇ 'ਤੇ ਕੋਈ ਕੇਸ ਹੋਵੇ? ਅੱਛਾ, ਇੰਡੀਆ ਜਦੋਂ ਪਹੁੰਚੇ ਹੋ ਤੁਸੀਂ, ਇੱਥੇ ਦਿੱਲੀ ਪਹੁੰਚ ਗਏ, ਇੱਥੇ ਕੋਈ ਬਦਸਲੂਕੀ ਹੋਈ ਹੋਵੇ ਤੁਹਾਡੇ ਨਾਲ?
ਹਾਂਜੀ ਭਾਜੀ, ਇੱਥੇ ਵੀ ਚਲੋ ਬੰਦਾ ਪਹਿਲਾਂ ਹੀ ਥੱਕਿਆ ਹਾਰਿਆ ਤੇ ਹੋਇਆ ਹੁੰਦਾ, ਅਤੇ ਅੱਗੋਂ ਫਿਰ ਇਹ ਵੀ ਭਾਜੀ ਫਿਰ ਕਰਦੇ ਆ, ਕੋਈ ਡਾਲਰ ਲੈ ਗਏ ਜੇਬੀ 'ਚੋਂ, ਕਦੇ ਕੁਛ ਲੈ ਗਏ, ਕਦੇ ਝੂਠੇ ਡਰਾਵੇ, ਤੁਹਾਨੂੰ ਤਿਹਾੜ ਲੈ ਜਾਣਾ, ਤੁਹਾਨੂੰ ਉੱਥੇ ਲੈ ਜਾਣਾ, ਇਹ ਚੀਜ਼ ਭਾਜੀ ਕਰਦੇ ਆ।
ਹੂੰ। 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 ਹੂੰ।
ਅਤੇ ਕੇਸ ਵਗੈਰਾ ਵੀ ਉਹਨਾਂ ਚੈੱਕ ਕੀਤਾ ਮੇਰਾ, ਸਾਰਾ ਕੁਛ ਰਿਕਾਰਡ ਚੈੱਕ ਕੀਤਾ ਮੇਰਾ, ਪਰ ਮੇਰਾ ਰਿਕਾਰਡ ਸਾਫ਼ ਹੈ, ਕੋਈ ਹੈ ਨਹੀਂ ਕ੍ਰਿਮੀਨਲ ਆਪਣਾ, ਅਤੇ ਉਹਨਾਂ ਫਿਰ ਸਾਨੂੰ ਛੱਡਤਾ।
ਹੂੰ। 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 ਅੱਛਾ।
ਹਾਂਜੀ।